ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਦਰਪਣ ਟਾਈਮ ਦੇਖਣ ਵਾਲੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਖਬਰਸਾਰ ਪ੍ਰੋਗਰਾਮ ਦੀ ਖਬਰ ਹੈ ਕਿ hamarasankalpviksitbharat ਅਭਿਆਨ ਤਹਿਤ ਬਠਿੰਡਾ ਜ਼ਿਲ੍ਹੇ ਦੇ ਸੰਗਤ ਬਲਾਕ ਦੇ ਪਿੰਡ ਜੱਸੀ ਬਾਗ ਵਾਲੀ ਵਿਖੇ ਬੀਤੇ ਦਿਨੀ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਿਹਤ ਵਿਭਾਗ ਦੇ ਸਿਹਤ ਅਤੇ ਤੰਦਰੁਸਤੀ ਕੇਂਦਰ ਜੱਸੀ ਬਾਗ ਵਾਲੀ ਵੱਲੋਂ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਉਚੇਚਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਸਟਾਲਾਂ ਲਾ ਕੇ ਬਲੱਡ ਪ੍ਰੈਸ਼ਰ, ਸ਼ੂਗਰ ਅਤੇ ਹੋਰ ਟੈਸਟਾਂ ਤੋਂ ਇਲਾਵਾ ਲੋਕਾਂ ਨੂੰ ਲੋੜੀਂਦੀਆਂ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਇਕੱਤਰ ਲੋਕਾਂ ਨੂੰ ਰਾਸ਼ਟਰੀ ਸਿਹਤ ਪ੍ਰੋਗਰਾਮਾਂ ਸੰਬੰਧੀ ਜਾਣੂ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਵਿਭਾਗਾਂ ਤੋਂ ਪਹੁੰਚੇ ਅਧਿਕਾਰੀਆਂ, ਕਰਮਚਾਰੀਆਂ ਨੇ ਆਪਣੇ ਆਪਣੇ ਵਿਭਾਗਾਂ ਦੀਆਂ ਲੋਕ ਭਲਾਈ ਸਕੀਮਾਂ ਬਾਰੇ ਜਾਣਕਾਰੀ ਦਿੱਤੀ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਪੂਰੀ ਰਿਪੋਰਟ। ਕੈਮਰਾ ਪਰਸਨ ਅਜੈਬ ਸਿੰਘ ਦੇ ਨਾਲ ਦਰਪਣ ਟਾਈਮ ਬਿਊਰੋ।
ਦੁਬਾਰਾ ਫਿਰ ਹੈਲਥ ਵਿਭਾਗ ਤੋਂ, ਜੱਸੀ ਬਾਗ ਵਾਲੇ ਤੋਂ, ਆਪਣੇ ਤੋਂ ਸਿਹਤ ਆਫੀਸਰ ਪਹੁੰਚੇ ਹੋਏ ਆ ਜੀ। ਇਹਨਾਂ ਦਾ ਬਹੁਤ ਵਧੀਆ ਪ੍ਰਬੰਧ ਆ ਜੀ। ਮੰਨ ਲਓ ਜਿਨ੍ਹਾਂ ਨੇ ਬੀਪੀ ਦੀ ਪ੍ਰੋਬਲਮ, ਉਹਨਾਂ ਦਾ ਬੀਪੀ ਚੈੱਕ ਕੀਤਾ ਜਾਂਦਾ ਜੀ। ਸ਼ੂਗਰ, ਬੀਪੀ ਦੀ ਮੈਡੀਸਨ ਉਹ ਫ੍ਰੀ ਦਿੱਤੀ ਜਾਂਦੀ ਹੈ ਜੀ। ਆਪਣੇ ਵਿੱਚ ਆਫੀਸਰ ਪਹੁੰਚੇ ਹੋਏ ਆ ਜੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਾਕੀ ਜਾਣਕਾਰੀ ਸਾਰੇ ਖੁਦ ਆ ਕੇ ਦੇਣਗੇ ਜੀ। ਅਸੀਂ welcome ਕਰਦੇ ਹਾਂ ਜੀ ਇਹਨਾਂ ਦਾ ਸਟੇਜ ਤੇ।
ਬਚਾਅ ਕਰ ਲਈਏ ਥੋੜਾ ਜਿਹਾ ਘਰੇ ਆਪਣੇ। ਜਿਹੜਾ ਕਿ ਡੇਂਗੂ ਹੈ, ਇਹ ਇੱਕ ਐਡੀਜ਼ ਐਜਿਪਟੀ ਨਾਂ ਦੇ ਮੱਛਰ ਤੋਂ ਪੈਦਾ ਹੁੰਦਾ, ਜਿਹੜਾ ਕਿ ਮਾਦਾ ਮੱਛਰ ਹੈ, ਫੀਮੇਲ ਮੱਛਰ ਤੋਂ ਪੈਦਾ ਹੁੰਦਾ ਤੇ ਸਾਫ਼ ਪਾਣੀ ਤੇ ਖੜਦਾ ਪੈਦਾ ਹੁੰਦਾ ਔਰ ਦਿਨ ਵੇਲੇ ਕੱਟਦਾ ਹੈ। ਤਾਂ ਕਿਉਂ ਨਾ ਬਚਾਅ ਕੀਤਾ ਜਾ ਸਕੇ? ਇਲਾਜ ਨਾਲੋਂ ਪਰਹੇਜ਼ ਹੀ ਚੰਗਾ। ਕਹਿੰਦੇ ਹੁੰਦੇ ਨੇ ਕਿ "Prevention is better than cure", ਅੰਗਰੇਜ਼ੀ ਦੀ ਇੱਕ ਕਹਾਵਤ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ। ਪਰਹੇਜ਼ ਕਿਸ ਤਰ੍ਹਾਂ ਕਰਨਾ ਹੈ ਕਿ ਘਰ ਦੇ ਵਿੱਚ ਆਪਣੇ ਕਿਤੇ ਵੀ ਪਾਣੀ ਨਾ ਖੜਾ ਹੋਵੇ। ਜਿਵੇਂ ਕਿ ਮੈਂ ਦੱਸਿਆ ਕਿ ਸਾਫ਼ ਪਾਣੀ ਤੇ ਔਰ ਦਿਨ ਵੇਲੇ ਇਹ ਜਿਹੜਾ ਮੱਛਰ ਕੱਟਦਾ ਡੇਂਗੂ ਦਾ, ਤਾਂ ਘਰ ਵਿੱਚ ਕਿਤੇ ਵੀ ਤੁਹਾਡੇ ਪਾਣੀ ਨਹੀਂ ਇਕੱਠਾ ਹੋਣਾ ਚਾਹੀਦਾ। ਜਿਵੇਂ ਕਿ ਗਰਮੀਆਂ ਦੇ ਦਿਨਾਂ ਵਿੱਚ ਕੂਲਰਾਂ ਦੇ ਵਿੱਚ ਆਪਣੇ ਪਾਣੀ ਖੜਾ ਰਹਿੰਦਾ ਹੈ, ਕਈ ਕਈ ਦਿਨ ਅਸੀਂ ਬਦਲਦੇ ਹੀ ਨਹੀਂ ਪਾਣੀ ਨੂੰ, ਜਾਂ ਗਮਲਿਆਂ ਦੇ ਵਿੱਚ ਪਾਣੀ ਖੜਾ ਰਹਿੰਦਾ ਹੈ, ਜਾਂ ਪਾਣੀ ਦੀਆਂ ਟੈਂਕੀਆਂ ਜਿਹੜੀਆਂ ਛੱਤਾਂ ਦੇ ਉੱਪਰ, ਉਹ ਬਿਨਾਂ ਢੱਕਣ ਤੋਂ ਹੀ ਹੁੰਦੀ ਹੈ, ਉਹਨਾਂ ਦੇ ਉੱਪਰ ਮੱਛਰ ਬਹੁਤ ਪਲਦਾ ਹੈ। ਜਾਂ ਘਰ ਦੇ ਵਿੱਚ ਕੋਈ ਹੋਰ ਟੈਂਕੀ ਅਸੀਂ ਹੌਦੀ ਬਣਾਈ ਹੋਈ ਹੈ ਕੋਈ ਪਸ਼ੂਆਂ ਲਈ, ਪਾਣੀ ਲਈ ਜਾਂ ਹੋਰ, ਮਤਲਬ ਬਹੁਤ ਸਾਰੀਆਂ ਥਾਵਾਂ ਹੁੰਦੀਆਂ। ਜਾਂ ਕਈ ਲੋਕ ਪੰਛੀਆਂ ਲਈ ਕੁੰਡੇ 'ਚ ਪਾਣੀ ਪਾ ਕੇ ਰੱਖ ਦਿੰਦੇ ਆ। ਉਹ ਤਾਂ ਆਪਣੇ ਤੌਰ ਤੇ ਤਾਂ ਭਲਾ ਕਰਦੇ ਆ, ਪਰ ਉਹ ਭਲੇ ਦੀ ਥਾਂ ਤੇ ਇੱਕ ਨੁਕਸਾਨ ਦਾ ਕਾਰਨ ਵੀ ਬਣਦਾ ਹੈ। ਗਰਮੀਆਂ ਦਿਨਾਂ ਵਿੱਚ ਜੇ ਰੱਖਣਾ ਵੀ ਹੈ ਤਾਂ ਉਹਨੂੰ ਹਰ ਦੂਜੇ ਚੌਥੇ ਦਿਨ ਬਿਲਕੁਲ ਸਾਫ਼ ਕਰਕੇ ਚੰਗੀ ਤਰ੍ਹਾਂ ਧੁੱਪੇ ਸੁਕਾ ਕੇ ਦੁਬਾਰਾ ਪਾਣੀ ਪਾ ਕੇ ਰੱਖੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਸ਼ਮੀਰਪਾਲ ਜੀ।
ਹਾਂ, ਕਸ਼ਮੀਰਪਾਲ ਜੀ, ਕੀ ਤੁਹਾਨੂੰ ਕੀ ਬਿਮਾਰੀ ਸੀ ਜਾਂ ਕਿਸ ਤਰ੍ਹਾਂ?
ਮੈਨੂੰ ਟੀਬੀ ਸੀਗੀ ਜੀ।
ਅੱਛਾ।
ਹਾਂਜੀ।
ਕਿੱਥੋਂ ਫਿਰ ਦਵਾਈ ਲਈ ਤੇ ਕਿੱਥੋਂ ਤੁਸੀਂ?
ਮੈਂ ਜੱਸੀ ਬਾਗ ਵਾਲੀ ਡਿਸਪੈਂਸਰੀ ਡਿਸਪੈਂਸਰੀ ਚੋਂ ਲਈ ਸੀਗੀ ਜੀ।
ਅੱਛਾ।
ਹਾਂਜੀ।
ਕਿਸ ਤਰ੍ਹਾਂ ਤੁਹਾਨੂੰ ਰਿਹਾ ਦਵਾਈ ਦੇ ਨਾਲ?
ਮੈਂ ਛੇ ਮਹੀਨੇ ਦਵਾਈ ਖਾਧੀ, ਮੈਂ ਵਧੀਆ ਆਰਾਮਦਾਰੀ ਹੈ ਜੀ।
ਅੱਛਾ, ਬਿਲਕੁਲ।
ਹਾਂਜੀ, ਤੰਦਰੁਸਤ ਹਾਂ ਜੀ।
ਹਾਂ, ਜੱਸੀ ਬਾਗ ਵਾਲੀ ਦੀ ਡਿਸਪੈਂਸਰੀ ਪਿੰਡ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ, ਤੇ ਡਿਸਪੈਂਸਰੀ ਵਾਲਿਆਂ ਦਾ, ਡਾਕਟਰ ਡਾਕਟਰਾਂ ਦਾ ਤੇ ਸਰਕਾਰ ਦਾ ਧੰਨਵਾਦ ਕਰਦਾ ਜੀ ਮੈਂ।
ਹਾਂਜੀ ਜੀ।
ਹਾਂਜੀ।
ਸ਼ੁਕਰੀਆ ਜੀ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਾਇਆ ਦੇਵੀ ਜੀ।
ਅੱਛਾ ਅੱਛਾ, ਤੁਹਾਨੂੰ ਕੀ ਅ, ਬਿਮਾਰੀ ਦੀ ਅ, ਸੀ ਜਾਂ ਕੀ ਤੁਹਾਨੂੰ ਪ੍ਰੋਬਲਮ ਸੀਗੀ?
ਜੀ, ਮੈਨੂੰ ਟੀਬੀ ਦੀ ਸ਼ਿਕਾਇਤ ਸੀ, ਟੀਬੀ ਸੀ।
ਤੇ ਫਿਰ ਕਿੱਥੋਂ ਤੁਸੀਂ ਦਵਾਈ ਲਈ ਜਾਂ?
ਜੀ, ਮੈਂ ਬਾਗ ਵਾਲੀ ਜੱਸੀ ਤੋਂ ਵੀ ਮਤਲਬ ਬੋਲਦੀ ਹਾਂ ਤੇ ਵੀ ਡਿਸਪੈਂਸਰੀ ਚੋਂ ਵੀ ਦਵਾਈ ਮੈਨੂੰ ਦਿੱਤੀ ਗਈ ਤੇ ਉਸ ਦਵਾਈ ਨਾਲ ਜੀ ਮੈਂ ਠੀਕ ਹੋਈ।
ਅੱਛਾ ਅੱਛਾ।
ਹਾਂਜੀ, ਤੇ ਬਹੁਤ ਵੀ ਮੈਂ ਇਹਨਾਂ ਦਾ ਤੇ ਉਹਦਾ ਹਸਪਤਾਲ ਵਾਲਿਆਂ ਦਾ ਵੀ ਧੰਨਵਾਦ ਹੈ ਵੀ ਉੱਥੋਂ ਮੈਂ ਠੀਕ ਹੋਈ ਜੀ।
ਹਸਪਤਾਲ ਵਾਲਿਆਂ ਦਾ ਤੇ ਸਰਕਾਰ।
ਸਰਕਾਰ।
ਧੰਨਵਾਦ ਕਰਦੇ ਹੋ ਮਤਲਬ।
ਹਾਂ ਵੀ, ਧੰਨਵਾਦ ਕਰਦੇ ਹਾਂ ਜੀ।